ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਜਿਵੇਂ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਜੈਕਾਰਾ ਦਿੱਤਾ ਹੈ, ਔਰ ਇਹ ਜੈਕਾਰਾ ਜਿਹੜਾ ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਨੂੰ ਲਾਉਣ ਲਈ, ਔਰ ਇਹ ਜੈਕਾਰੇ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਿਖਾਇਆ ਸੀਗਾ, ਜੋ ਪੰਜ ਵਾਰ ਬੋਲੇ ਜੈਕਾਰ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਤਿਸ ਜਮ ਨਾ ਸਕੇ ਮਾਰ, ਲਾੜੀ ਮੌਤ ਨਾ ਕਰੇ ਕੁੜਮਾਈਆ। ਕਿਉਂਕਿ ਅਕਾਲ ਪੁਰਖ ਨੇ ਕੀ ਕਿਹਾ ਸੀ, ਮੈਂ ਜੈਕਾਰਾ ਲਾਉਂਦੇ ਹੋ ਤੇ ਮੈਂ ਤੁਹਾਨੂੰ ਜਮਾਂ ਦੇ ਕੋਲੋਂ ਵੀ ਬਚਾ ਲੈਂਦਾ, ਆਖਰੀ ਸਮੇਂ ਦੇ ਵਿੱਚ ਮੈਂ ਖੁਦ ਆਪ ਲੈਣ ਵਾਸਤੇ ਆਵਾਂਗਾ ਤੇ ਆਪ ਹੀ ਆਵਾਂਗਾ। ਪਰ ਇਹਦੇ ਨਾਲ ਨਾਲ ਹਜ਼ੂਰ ਸ਼ਹਿਨਸ਼ਾਹੀ ਨੇ ਕੰਡੀਸ਼ਨ ਵੀ ਬੜੀ ਵੱਡੀ ਰੱਖੀ ਹੈ। ਇਹ ਨਹੀਂ ਆ ਕਿ ਸਿਰਫ ਅਸੀਂ ਜੈਕਾਰਾ ਕੁਕਰਮ ਜਿੰਨੇ ਮਰਜ਼ੀ ਕਰੀ ਜਾਈਏ ਤੇ ਕਰਕੇ ਤੇ ਜੈਕਾਰੇ ਲਾ ਲਏ ਆ ਤੇ ਪਾਸ, ਨਹੀਂ, ਇੱਦਾਂ ਨਹੀਂ ਹੈ। ਹਜ਼ੂਰ ਸ਼ਹਿਨਸ਼ਾਹੀ ਨੇ ਲਿਖਾਇਆ, ਹਿਰਦਾ ਸੋਧ ਜਿਸ ਜਨ ਪੰਜ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰਸਨਾ ਗਾਇਆ, ਕੋਟਨ ਕੋਟ ਜਨਮਾਂ ਪਾਪ ਰਹੇ ਮਟਾਈਆ। ਹੁਣ ਜਿੱਥੇ ਹਿਰਦਾ ਸੋਧ ਰੱਖ ਦਿੱਤੀ ਕੰਡੀਸ਼ਨ, ਤੇ ਹਿਰਦਾ ਸੋਧ ਦੇ ਵਿੱਚ ਸਾਰਾ ਕੁਛ ਹੀ ਆ ਗਿਆ, ਕਿਉਂਕਿ ਜਦ ਤੱਕ ਹਿਰਦਾ ਨਹੀਂ ਸੋਧਿਆ ਜਾਂਦਾ ਓਨੀ ਦੇਰ ਤੱਕ ਕੁਛ ਨਹੀਂ ਮਿਲਣਾ। ਇਸ ਭੁਲੇਖੇ ਦੇ ਵਿੱਚ ਨਾ ਰਹੀਏ ਆਪਾਂ ਕਿ ਸਿਰਫ ਪੰਜ ਵਾਰ ਜੈਕਾਰੇ ਸਵੇਰੇ ਲਾ ਲਏ, ਪੰਜ ਵਾਰ ਸ਼ਾਮ ਨੂੰ ਲਾ ਲਏ ਤੇ ਬੇੜਾ ਪਾਰ, ਨਹੀਂ, ਕਿਉਂਕਿ ਧਾਰਾਂ ਦੋਵੇਂ ਕਲਯੁੱਗ ਤੇ ਸਤਯੁੱਗ ਦੀਆਂ ਇਕੱਠੀਆਂ ਚੱਲਦੀਆਂ।
ਔਰ ਉਹ ਬਾਹਰ ਨਹੀਂ ਹੈ ਜਿਹੜਾ ਸਮੇਂ ਦੇ ਮੁਤਾਬਕ ਆਪਾਂ ਕਹਿ ਲਓ ਕਿ ਹਾਂ ਸਮੇਂ ਦੇ ਉੱਤੇ ਚੱਲ ਰਹੀਆਂ। ਹੁਣ ਪਿੱਛੇ ਤੇਈ ਸੀਗਾ, ਹੁਣ ਚੌਵੀ ਹੋ ਗਿਆ, ਕੋਈ ਫਰਕ ਨਹੀਂ ਪਿਆ ਇਸ ਚੀਜ਼ ਦਾ। ਉਹੀ ਇਨਸਾਨ, ਉਹੀ ਕਰਮ, ਉਹੀ ਕਾਰ, ਉਹੀ ਬਾਰ, ਉਹੀ ਸਮਾਂ, ਉਹੀ ਧੁੱਪ, ਉਹੀ ਛਾਂ, ਉਹੀ ਸਾਰਾ ਕੁਝ ਚੱਲਦਾ। ਜਿਹੜਾ ਸਤਯੁਗ, ਸਤਯੁਗ ਤੋਂ ਲਾ ਕੇ ਸਤਯੁਗ, ਫਿਰ ਆ ਗਿਆ ਤ੍ਰੇਤਾ, ਫਿਰ ਦੁਆਪਰ, ਫਿਰ ਕਲਯੁਗ। ਸਤਯੁਗ ਕੀ ਸੀਗਾ? ਜਿਹਦੇ ਵਿੱਚ ਸੱਤ ਸਤਵਾਦੀ ਸੀਗੇ ਸਾਰੇ ਔਰ ਸੱਤ ਦੀ ਭਾਵਨਾ ਦੇ ਵਿੱਚ ਰਹਿੰਦੇ ਸੀ। ਫਿਰ ਉਸ ਤੋਂ ਅੱਗੇ ਆ ਗਿਆ ਸੀਗਾ ਤ੍ਰੇਤਾ। ਤ੍ਰੇਤਾ ਦੇ ਵਿੱਚ ਤਿੰਨ ਭਾਗ ਹੋ ਗਏ। ਤਿੰਨ ਭਾਗ ਜਿਹੜੇ ਤ੍ਰੇਤਾ ਦੇ, ਉਹ ਪਝੱਤਰ ਪਰਸੈਂਟ ਤੇ ਸੱਚਾਈ ਰਹਿ ਗਈ ਤੇ ਪੱਚੀ ਪਰਸੈਂਟ ਝੂਠ ਨੇ ਆ ਕੇ ਵਿੱਚ ਐਂਟਰੀ ਮਾਰ ਲਈ। ਉਸ ਤੋਂ ਬਾਅਦ ਆ ਗਿਆ ਦੁਆਪਰ। ਦੁਆਪਰ ਦੇ ਵਿੱਚ ਅੱਧਾ ਝੂਠ ਤੇ ਅੱਧਾ ਸੱਚ, ਅੱਧੋ ਅੱਧੀ ਹੋ ਗਿਆ।
ਜੀ।
ਹੁਣ ਆ ਗਿਆ ਕਲਯੁਗ। ਕਲਯੁਗ ਦੇ ਵਿੱਚ ਟੋਟਲੀ ਸਾਰਾ ਹੀ ਝੂਠ, ਫਰੇਬ, ਵਿਕਾਰ, ਵਿਚਾਰ, ਭ੍ਰਿਸ਼ਟਾਚਾਰ, ਦੂਜਾ ਸਾਰਾ ਹੀ ਕਰਮ ਲੈ ਲਿਆ।
ਸਾਰਾ ਹੀ ਝੂਠ, ਸੱਚ ਨਹੀਂ। ਆਹੋ,
ਕੋਈ ਇਨਸਾਨ ਇਹੋ ਜਿਹਾ ਹੈ ਹੀ ਨਹੀਂ ਕਿ ਜਿਹੜਾ ਸੱਚ ਦੇ ਉੱਤੇ ਚੱਲਦਾ ਹੋਵੇ। ਇਸ ਕਰਕੇ ਇਹ ਜਿਹੜੀਆਂ ਧਾਰਾਂ ਜਿਹੜੀਆਂ ਦੋਵੇਂ ਚੱਲਦੀਆਂ ਆ ਰਹੀਆਂ ਵਾ। ਹੁਣ ਸਤਯੁਗ ਦੀ ਧਾਰਾ ਜਿਹੜੀ ਆ ਉਹਦੇ ਵਿੱਚ ਤੇ ਆ ਜਾਂਦੇ ਆ ਸਤੋ ਗੁਣ, ਕਲਯੁਗ ਦੇ ਵਿੱਚ ਸਾਰੇ ਤਮੋ ਗੁਣ ਆ ਜਾਂਦੇ ਆ। ਹੁਣ ਰਜੋ ਤਮੋ ਸਤੋ ਤਿੰਨ ਭਾਵਨਾ ਚੱਲਦੀਆਂ ਸਾਡੇ ਵਿੱਚ।
ਬਿਲਕੁਲ।
ਹੁਣ ਜਦ ਤੱਕ ਇਸ ਟਾਈਮ ਜਿਹੜਾ ਕਲਯੁਗ ਦੇ ਵਿੱਚ ਆ, ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਵੈਰ ਵਿਰੋਧ, ਨਫ਼ਰਤ ਤੇ ਦ્વੈਤ, ਇਹ ਪੂਰੀ ਕਲਯੁਗ ਦੀ ਭਾਵਨਾ ਦੇ ਵਿੱਚ ਆ।
ਇਹ ਚਲੋ
ਜੇ ਸਤਯੁਗ ਦੇ ਵਿੱਚ ਐਂਟਰੀ ਕਰਦੇ ਆ, ਫਿਰ ਜਤ, ਸਤ, ਸੰਜਮ, ਸੰਤੋਖ, ਦਇਆ, ਨਿਮਰਤਾ, ਸਹਿਣਸ਼ੀਲਤਾ, ਪਰਉਪਕਾਰ, ਪੁੰਨ ਦਾਨ ਤੇ ਖਿਮਾ ਕਰ ਦੇਣਾ। ਇਹ ਕਿਹਦੀਆਂ ਜੀ? ਸਾਰੀਆਂ ਸਤਯੁਗ ਦੀਆਂ ਭਾਵਨਾਵਾਂ ਭਾਵਨਾ।
ਸੱਚ।
ਕਿਉਂਕਿ ਜੇ ਅਸੀਂ ਇਹ ਤਮੋ ਗੁਣ ਦੇ ਵਿੱਚੋਂ ਨਿਕਲਾਂਗੇ ਤੇ ਸਤਯੁਗ ਦੇ ਵਿੱਚ ਐਂਟਰੀ ਕਰਾਂਗੇ ਤੇ ਹਿਰਦਾ ਤਾਂ ਹੀ ਸੋਧਿਆ ਜਾਣਾ। ਇਸ ਭੁਲੇਖੇ ਦੇ ਵਿੱਚ ਨਾ ਰਹੀਏ ਕਿ ਪੰਜ ਜੈਕਾਰੇ ਅਸੀਂ ਸਵੇਰੇ ਲਾ ਲਏ ਤੇ ਪੰਜ ਸ਼ਾਮ ਨੂੰ ਲਾ ਲਏ ਤੇ ਸਾਡਾ ਬੇੜਾ ਪਾਰ ਨਹੀਂ, ਇੱਦਾਂ ਬੇੜਾ ਪਾਰ ਨਹੀਂ ਹੋਣਾ। ਜਦ ਤੱਕ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਅਸੀਂ ਤਿਆਗਦੇ ਨਹੀਂ ਗੇ, ਉਨੀ ਦੇਰ ਤੱਕ ਬੇੜੇ ਪਾਰ ਨਹੀਂ ਹੋਣੇ। ਕਿਉਂਕਿ ਜਦੋਂ ਵੀ ਅਕਾਲ ਪੁਰਖ ਤੋਂ ਸ਼ਕਤੀਆਂ ਭੇਜਦਾ, ਕਿਉਂਕਿ ਪਹਿਲਾਂ ਤੇਈ ਅਵਤਾਰ ਆਏ, ਤਿੰਨ ਪੈਗੰਬਰ ਆਏ, ਦਸ ਗੁਰੂ ਸਾਹਿਬਾਨ ਆਏ। ਕਿਉਂ ਆਏ ਸੀ? ਸਮਾਜ ਨੂੰ ਸੁਧਾਰਨ ਲਈ। ਸਮਾਜ ਜਦੋਂ ਕੁਰੀਤੀਆਂ ਦੇ ਉੱਤੇ ਪੈ ਜਾਂਦਾ ਵਾ ਤੇ ਡਿੱਗ ਜਾਂਦਾ ਵਾ, ਤਾਂ ਫਿਰ ਉਹ ਪਰਮਾਤਮਾ ਤੋਂ ਅਕਾਲ ਪੁਰਖ ਆਪਣੀ ਸ਼ਕਤੀ ਭੇਜਦਾ। ਸ਼ਕਤੀ ਭੇਜ ਕੇ ਸੰਸਾਰ ਨੂੰ ਸੱਚਾ ਮਾਰਗ ਦਿਖਾਉਣ ਨਾਲ, ਔਰ ਇਸੇ ਕਰਕੇ ਹੀ ਉਹਨੂੰ ਆਉਣਾ ਪੈਂਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਲਿਖਾਇਆ ਸੀਗਾ ਜਿੱਦਾਂ, ਨਾਨਕ ਦੁਨੀਆ ਕੈਸੀ ਹੋਈ, ਸਾਲਗ ਮਿੱਤ ਨਾ ਰਹਿਓ ਕੋਈ। ਕਿਉਂਕਿ ਜੀ ਪੜ੍ਹਿਆ ਆਪਾਂ,
ਜੀ ਜੀ।
ਭਾਈ ਬੰਧੂ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਗੁਰੂ ਗ੍ਰੰਥ ਸਾਹਿਬ ਦੇ ਕਿਉਂ ਗੁਰੂ ਨਾਨਕ ਦੇਵ ਜੀ ਨੇ ਲਿਖਾਇਆ ਸੀ? ਕੀ ਲਿਖਾਇਆ? ਹੇ ਨਾਨਕ, ਸੰਸਾਰ ਨੂੰ ਕੀ ਹੋ ਗਿਆ? ਸਹੀ ਜੀਵਨ ਰਸਤਾ ਮਾਰਗ ਦੱਸਣ ਵਾਲਾ ਮਿੱਤਰ ਕੋਈ ਲੱਭਦਾ ਹੀ ਨਹੀਂ। ਜਿੰਨੇ ਕੀ ਆ ਝੂਠ ਦੇ, ਫਰੇਬ ਦੇ ਸਾਰੇ ਵਕਾਰੀ।
ਔਰ ਭਰਾਵਾਂ ਸਕੇ ਸੰਬੰਧੀਆਂ ਵਿੱਚ ਵੀ ਪਿਆਰ ਨਹੀਂ ਰਹਿ ਗਿਆ। ਔਰ ਦੁਨੀਆ ਮਾਇਆ ਦੀ ਖਾਤਰ ਮਾਇਆ ਦੀ ਖਾਤਰ ਆਪਣਾ ਆਪ ਜਿਹੜਾ ਉਹ ਅਮਾਨ ਹੀ ਗਵਾ ਲਿਆ ਹੈ।
ਜੀ ਵਾਹ ਜੀ ਜੀ।
ਜਿੱਥੇ ਦੇਖੋ ਕਿਸੇ ਨੂੰ, ਹਰ ਬੰਦੇ ਨੂੰ ਇਹ ਆ ਵੀ ਮੈਂ ਲੁੱਟ ਲਾਂ, ਮੈਂ ਕਰ ਲਾਂ, ਮੈਂ ਇਹ ਕਰ ਲਾਂ, ਮੈਂ ਆਹ ਵੀ ਇਕੱਠੀ ਕਰ ਲਾਂ, ਜਾਂ ਜਦ ਕਿ ਇਸ ਗੱਲ ਦਾ ਸਾਨੂੰ ਪਤਾ ਹੈ ਵੀ ਇਹ ਸਾਰਾ ਕੁਛ ਇੱਥੇ ਹੀ ਰਹਿ ਜਾਣਾ, ਜਾਣਾ ਕੁਛ ਨਹੀਂ, ਪਰ ਜਿਹੜਾ ਉਹਦੀ ਖਾਤਰ ਅਸੀਂ ਪਾਪ ਕਮਾ ਲਿਆ, ਉਹ ਪਾਪ ਜ਼ਰੂਰ ਨਾਲ ਲੈ ਕੇ ਜਾਏਗਾ।
ਰਹਿ
ਔਰ ਇਸੇ ਕਰਕੇ ਹੀ ਉਹਨੇ ਸੱਚੇ ਮਾਰਗ 'ਤੇ ਚੱਲ ਨਹੀਂ ਪਾਉਣਾ। ਅਤੇ ਜਿਹੜਾ ਤੁਸੀਂ ਹੁਣੇ ਪੜ੍ਹ ਕੇ ਰੱਖੇ, ਮੈਂ ਕਿਹਾ ਵੀ ਸੱਚਖੰਡ ਦੇ ਵਿੱਚ ਵਿਰਲਾ ਗੁਰਮੁਖ, ਕਿਸੇ ਵਿਰਲੇ ਗੁਰਮੁਖ ਪੜਾਵਾਂ ਪੱਲਾ ਪੱਲੂ ਆਪਣੀ ਗੰਢ ਬੰਧਾਈ ਆ। ਇਹ ਵਿਰਲਾ, ਇਹ ਘਾਟੀ ਬੜੀ ਔਖੀ ਆ, ਚੜ੍ਹਨਾ ਹੀ ਬੜਾ ਔਖਾ।
ਬਿਲਕੁਲ।
ਹਾਂ, ਮਨ ਨੂੰ ਆਪਾਂ ਧਰਵਾਸ ਦੇ ਲਈਏ ਵੀ ਚਲੋ ਠੀਕ ਆ, ਆਪਾਂ ਜਿਹੜਾ ਥੋੜ੍ਹੇ ਬਾਲੇ ਕਰਕੇ ਤੇ ਆਪਾਂ ਕਰ ਲੈਂਦੇ ਹਾਂ, ਪਰ ਇੰਨਾ ਸੌਖਾ ਮਾਰਗ ਨਹੀਂ ਹੈ। ਸੱਚੇ ਪਾਤਸ਼ਾਹ ਨੇ ਇੱਕ ਵਾਰ ਮੈਂ ਚਿੱਠੀ ਪੜ੍ਹੀ ਸੀ, ਉਹਦੇ ਵਿੱਚ ਲਿਖਾਇਆ, ਇਹ ਉੱਨੀ ਪੰਜ ਉੱਨੀ ਸੌ ਪਚਵੰਜਾ ਦੀ ਆ। ਹਜ਼ੂਰ ਸ਼ਹਿਨਸ਼ਾਹ ਨੇ ਸੱਚੇ ਪਾਤਸ਼ਾਹ ਨੂੰ ਸ਼ਬਦ ਲੈਣ ਬਾਰੇ ਦੱਸਿਆ। ਉਹ ਸੱਚੇ ਪਾਤਸ਼ਾਹ ਨੇ ਲਿਖਿਆ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਸ਼ਬਦ ਸਿਰਫ ਇਤਨਾ ਹੀ ਹੈ, ਮਗਰ ਮਾਰਗ ਰਹਿਤ ਕਠਨ ਹੈ ਜੀ।
ਜੀ।
ਕਿਉਂਕਿ ਇਹ ਸ਼ਬਦ ਦੇ ਉੱਤੇ ਜਿਹੜਾ ਉਹਦੇ ਨਾਲ ਜਿਹੜੀ ਮਾਰਗ ਰਹਿਤ ਜਿਹੜੀ ਉਹ ਬਹੁਤ ਕਠਨ ਹੈ। ਮਾਸ ਸ਼ਰਾਬ ਤਜਾਉਣਾ, ਜਗਤ ਦੇ ਮਿਹਣੇ ਝੱਲਣੇ, ਲੋਕ ਲੱਜਿਆ ਤਿਆਗਣੀ, ਆਤਮ ਸੁਰਤ ਸ਼ਬਦ ਨਾਲ ਮੇਲ ਕਰਕੇ ਜਗਾਉਣੀ। ਹੁਣ ਮਾਰਗ ਜਿਹੜਾ ਉਹ ਔਖਾ ਹੈ, ਪਰ ਅਸੀਂ ਇਹ ਸੋਚ ਕੇ ਬੜਾ ਲਾਈਟਲੀ ਬੈਠੇ ਹੋਏ ਹਾਂ ਵੀ ਨਹੀਂ ਕੋਈ ਗੱਲ ਨਹੀਂ ਠੀਕ ਆ, ਪਰ ਇਹਦੇ ਵਿੱਚ ਬੇੜਾ ਪਾਰ ਨਹੀਂ ਹੋਣਾ।
ਓਕੇ।
ਹੁਣ ਇੱਕ ਵਾਰੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਜੋ ਲਿਖਾਇਆ ਹੈ ਉਹ ਉਹਨਾਂ ਨੇ ਸੱਚ ਲਿਖਾਇਆ ਔਰ ਉਹ ਪੂਰਾ ਕਰਨਗੇ। ਜੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਸੱਚਖੰਡ ਲੈ ਕੇ ਜਾਊਂਗਾ ਤਾਂ ਉਹ ਸ਼ਬਦ ਝੂਠਾ ਨਹੀਂ ਹੈ, ਲੈ ਕੇ ਜਾਵੇਗਾ, ਪਰ ਜੇ ਪਾਸ ਹੋਵੇਗਾ ਤੇ ਉਹ ਪਰਚਾ ਜਿਹੜਾ ਤੇਤੀਆਂ ਅਸੂਲਾਂ ਦਾ ਪਾਤਾ ਹੋਇਆ ਆ, ਜਿਹੜਾ ਇਹਨਾਂ ਨੇ ਟੰਗਿਆ ਹੋਇਆ, ਇਹਨੂੰ ਵੈਸੇ ਇੱਦਾਂ ਨਹੀਂ ਰੱਖਣਾ ਚਾਹੀਦਾ, ਸਿੱਧਾ ਕਿਸੇ ਬਣਾ ਕੇ ਜਾਂ ਸਾਫ਼ ਸੁਥਰੀ ਵਿੱਚ ਪਾੜਨਾ ਨਹੀਂ ਹੈ। ਅਤੇ ਇਹ ਤੇਤੀ ਅਸੂਲਾਂ ਦਾ ਸਾਡੇ ਵਾਸਤੇ ਪਰਚਾ ਪਾ ਦਿੱਤਾ। ਹੁਣ ਜਾਣਨਾ ਵੇਖਣਾ ਅਸੀਂ ਇਹ ਆ ਕਿ ਇਹ ਤੇਤੀਆਂ ਅਸੂਲਾਂ 'ਚੋਂ ਪਾਸ ਕਿੰਨੇ ਆ ਇਹ।
ਹਾਂਜੀ।
ਜੇ ਤੇ ਅੱਧੋਂ ਜ਼ਿਆਦਾ ਪਾਸ ਹੋ ਗਏ ਆ ਤੇ ਫਿਰ ਵੀ ਫਿਫਟੀ ਪਰਸੈਂਟ ਚਾਂਸ ਕੋਈ, ਹਾਂ ਪੰਜਾਹ ਪਰਸੈਂਟ ਚਾਂਸ ਆ, ਤੇ ਨਹੀਂ ਤੇ ਚੱਲ ਦੁਬਾਰੇ ਜਨਮ 'ਚ, ਫਿਰ ਦੁਬਾਰੇ ਜਿਹੜਾ ਮੈਂ ਤੈਨੂੰ ਮਾਰਗ ਦੱਸ ਕੇ ਆਇਆ ਸੀਗਾ ਉਹਦੇ 'ਤੇ ਚੱਲ ਚੱਲ ਕੇ ਜਦੋਂ ਤੂੰ ਪਾਸ ਹੋਏਗਾ ਫਿਰ ਤੈਨੂੰ ਮੈਂ ਲੈ ਕੇ ਜਾਵਾਂਗਾ।
ਹਾਂਜੀ। ਆਪ ਪਾਸ ਹੋ। ਬਿਲਕੁਲ। ਫਿਰ ਉਹਦੇ ਤੇ ਚੱਲ। ਹਾਂਜੀ।
ਸਕੂਲ ਦੇ ਵਿੱਚ ਵੀ ਬੱਚਾ ਪੜ੍ਹਦਾ ਵਾ ਤੇ ਉਹਨੂੰ ਇਹ ਨਹੀਂ ਗਾ ਵੀ ਉਹਨੇ ਕਿਤਾਬਾਂ ਸਾਰੀਆਂ ਦੇਤੀਆਂ ਤੇ ਉਹਨੇ ਕਹਿੰਦਾ ਟੀਚਰ ਕਿ ਮੈਂ ਤੈਨੂੰ ਪਾਸ ਕਰਨਾ ਹੈ, ਪਰ ਪਾਸ ਕਰਨਾ ਕਿਵੇਂ ਆ? ਜਦ ਉਹਦੇ ਪੇਪਰ ਦੇ ਉੱਤੋਂ ਪਾਸ ਹੋਵੇਗਾ, ਨੰਬਰ ਲਵੇਗਾ ਫੇਰ। ਇਸ ਕਰਕੇ ਸੱਚੇ ਪਾਤਸ਼ਾਹ ਨੇ ਜਿਹੜੇ ਸਾਨੂੰ ਅਸੂਲ ਲਿਖਾ ਦਿੱਤੇ ਆ ਉਹਨਾਂ ਦੇ ਉੱਤੇ ਚੱਲਣਾ ਹੀ ਪੈਣਾ, ਚੱਲ ਕੇ ਉਹਦੇ ਉੱਤੇ ਪੇਪਰ ਪਾਸ ਕਲੀਅਰ ਕਰਨਾ ਹੀ ਪੈਣਾ। ਜੇ ਨਹੀਂ ਕਰਦੇ ਤਾਂ ਇਹ ਮਤ ਜਾਣਿਓ ਕਿ ਸਾਨੂੰ ਉਹ ਸੁੱਕਾ ਪੁੱਕਾ ਲੈ ਜਾਏਗਾ, ਇੱਦਾਂ ਦਾ ਕੋਈ ਮਾਰਗ ਨਹੀਂ ਹੈਗਾ। ਕਿਉਂਕਿ ਕਰਮ ਜਿਹੜੇ ਆ ਉਹ ਮਹਾਰਾਜ ਨੇ ਲਿਖਾਇਆ ਹੋਇਆ ਬਾਣੀ ਦੇ ਵਿੱਚ, ਮੈਂ ਕਰਮ ਦੇਖਣੇ ਆ, ਔਰ ਬਿਨਾਂ ਕਰਮਾਂ ਤੋਂ ਕੁਛ ਨਹੀਂ ਹੋਣਾ। ਆਉਣੇ ਮੈਂ ਦੱਸ ਦੇਣਾ ਜੀ, ਇਹ ਕੱਤਕ ਦੀ ਬਾਣੀ ਹੈ, ਕੱਤਕ ਮਹੀਨੇ ਦੀ। ਕੱਤਕ ਕਹੇ ਮੈਂ ਵੇਖਣਾ ਆਪਣਾ ਜ਼ੋਰ, ਬਲ ਬਲ ਵਿੱਚੋਂ ਪ੍ਰਗਟਾਈਆ, ਨਾਲ ਤੱਕਣਾ ਪ੍ਰਭ ਦਾ ਫੁਰਨਾ ਫੋਰ, ਜੋ ਫੁਰਨਿਆਂ ਵਿੱਚ ਸਭ ਨੂੰ ਰਿਹਾ ਉਠਾਈਆ। ਸਮਝਾਉਂਦਾ ਫੁਰਨੇ ਦੇ ਕੇ ਵੀ ਸਮਝਾਤਾ ਸੱਚੇ ਪਾਤਸ਼ਾਹ ਨੇ। ਸਵਾ ਬੱਤੀ ਸਾਲ ਜਿਹੜੀ ਆ ਲਿਖਤ ਕਰਾਈ, ਫਿਰ ਲਿਖਾਈ, ਫਿਰ ਅਰਥ ਕਰ ਕਰਕੇ ਵੀ ਸਮਝਾਇਆ ਸਾਨੂੰ। ਹੁਣ ਇੱਥੇ ਕੋਈ ਕਮੀ ਨਹੀਂ ਹੈ ਕਿ ਉਹਨਾਂ ਦੇ ਲਿਖਾਉਣ ਵਿੱਚ, ਉਹਨਾਂ ਦੇ ਪੜ੍ਹਾਉਣ ਵਿੱਚ, ਉਹਨਾਂ ਦੇ ਸਮਝਾਉਣ ਵਿੱਚ ਕੋਈ ਕਮੀ ਨਹੀਂ ਹੈ।
ਸਮਝਾਉਣ ਵਿੱਚ ਕੋਈ ਕਮੀ ਨਹੀਂ,
ਕਮੀ ਹੈ ਤੇ ਸਿਰਫ ਸਾਡੇ ਵਿੱਚ, ਸਾਡੇ ਵਿੱਚ ਕਮੀ ਹੈ ਜਿਹੜੇ ਅਸੀਂ ਅੱਜ ਤੱਕ ਵੀ ਨਹੀਂ ਇਹ ਸਮਝ ਪਾ ਰਹੇ, ਨਾ ਹੀ ਉਹਦਾ ਤੇ ਨਾ ਹੀ ਮਾੜੇ ਕਰਮਾਂ ਨੂੰ ਛੱਡ ਰਹੇ।
ਸਮਝਣਾ ਆਪਣੇ।
ਅੱਗੇ ਸ਼ਰ੍ਹਾ ਦਾ ਵੇਖਣਾ ਜ਼ੋਰ, ਸ਼ਰੀਅਤ ਵਿੱਚ ਸ਼ਰਮ ਲੜਾਈ ਆ। ਸ਼ਰ੍ਹਾ ਕੀ ਆ? ਝਗੜੇ ਚੱਲ ਰਹੇ ਪੂਰੇ ਫੁੱਲ, ਸਾਰੇ ਪਾਸੇ ਝਗੜੇ ਦਾ। ਕਲ ਦਾ ਵੇਖਣਾ, ਕਲ ਦਾ ਕਾਲਾ ਵੇਖਣਾ ਅੰਧ ਘੋਰ। ਕਲ ਕੀ ਹੈ? ਕਿਹੜਾ ਹੈ? ਕਲਯੁਗ ਦਾ।
ਹਾਂਜੀ
ਇਹਦਾ ਕਲਯੁਗ ਦਾ ਜਿਹੜਾ ਕਾਲਾ ਅੰਧ ਘੋਰ ਹੈ ਉਹ ਮੈਂ ਵੇਖਣਾ ਹੈ। ਵੇਖਣਾ ਅੰਧ ਘੋਰ ਜੋ ਕਲਮਿਆਂ ਵਿੱਚ ਰਿਹਾ ਭਲਾਈ ਆ। ਕਲਮੇ ਜਿਹੜੇ ਹੁੰਦੇ ਆ ਮੁਸਲਮਾਨਾਂ ਦਾ ਕਲਮਾ ਲਿਖਦੇ ਆ, ਬਾਕੀ ਸਾਰੇ ਜੋ ਵੀ ਲਿਖਤ ਕਰਾਈ ਗਈ ਆ ਉਹ ਕਲਮਿਆਂ ਦੇ ਵਿੱਚ ਲਿਖਾਈ ਗਈ, ਪਰ ਸੰਸਾਰ ਉਹਨਾਂ ਨੂੰ ਭੁੱਲ ਗਿਆ।
ਹਾਂਜੀ ਹਾਂਜੀ।
ਜਨ ਭਗਤਾਂ ਦਾ ਇੱਕੋ ਵੇਖਣਾ ਬੋਲ, ਜੋ ਸੋਹੰਗ ਢੋਲੇ ਰਹਿ ਗਾਈਆ, ਜਿਹੜੇ ਗੁਰਮੁਖ ਪ੍ਰਭ ਦੇ ਕੰਡੇ ਦਾ ਤੁੱਲ ਗਏ ਤੋਲ।
ਵਾਹ।
ਹੁਣ ਫਸ ਗਏ ਇੱਥੇ।
ਉਹਨੇ ਨਿਚੋੜ ਕੇ
ਜਦ ਨੇ ਤੋਲਣਾ ਹੈ ਕੰਡੇ ਦੇ ਉੱਤੇ ਆਪਣੇ ਜੇ, ਜਦੋਂ ਪ੍ਰਭੂ ਨੇ ਜਦੋਂ ਉਹ ਕੰਡੇ ਦੇ ਉੱਤੇ ਤੋਲਣਾ ਵਾ ਤੇ ਜਿਹੜਾ ਉਹਦੇ ਤੋਲ ਦੇ ਵਿੱਚ ਪੂਰਾ ਨਿਕਲ ਆਇਆ ਉਹ ਸ਼ਾਬਾ ਇੱਧਰ, ਤੇ ਨਹੀਂ ਤੇ ਚੱਕ ਉੱਥੇ ਫੇਰ ਚੁਰਾਸੀ ਦੇ ਵਿੱਚ।
ਪ੍ਰਭੂ ਨੇ ਆਏ ਹਾਂ ਚੱਕ ਫਿਰ ਤੇਰਾ
ਜਿਹੜੇ ਗੁਰਮੁਖ ਪ੍ਰਭੂ ਦੇ ਕੰਡੇ ਦਾ ਤੁੱਲ ਗਏ ਤੋਲ, ਕੀਮਤ ਤੋਲਿਆਂ ਮਾਸਿਆਂ ਤੋਂ ਬਾਹਰ ਕਢਾਈ ਆ, ਉਹ ਸੱਚਖੰਡ ਦੁਆਰੇ ਦੇ ਰਤਨ ਅਨਮੋਲ, ਕੀਮਤ ਇੱਕੋ ਵਾਰ ਦੇਣੀ ਚੁਕਾਈ ਆ।
ਹਾਂ
ਜਿਹੜੇ ਕੰਡੇ ਤੇ ਤੁੱਲ ਗਿਆ ਸੱਚਖੰਡ ਦੁਆਰੇ ਦੇ ਰਤਨ ਅਨਮੋਲ ਉਹ ਆ ਗਏ। ਐਵੇਂ ਭੁਲੇਖੇ ਦਾ ਇਹਨਾਂ ਵਿੱਚ ਨਾ ਰਹਿ ਜਾਓ ਤੇ ਭੁਲੇਖੇ ਦੇ ਵਿੱਚ ਮਾਰੇ ਨਾ ਜਾਇਓ ਵੀ ਮਹਾਰਾਜ ਨੇ ਸਾਨੂੰ ਸਮਝਾਇਆ ਕੁਛ ਨਹੀਂ। ਬਾਣੀ ਨੂੰ ਪੜ੍ਹੋ, ਪੜ੍ਹ ਕੇ ਵਿਚਾਰੋ, ਵਿਚਾਰ ਕੇ ਆਪਣੇ ਉੱਤੇ ਲਾਗੂ ਕਰੋ। ਜਦ ਤੱਕ ਜਦ ਤੱਕ ਅਸੀਂ ਬਾਣੀ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ, ਉਹਨੂੰ ਆਪਣੇ ਉੱਤੇ ਲਾਗੂ ਨਹੀਂ ਕਰਦੇ, ਮੰਨਦੇ ਨਹੀਂ, ਉਨੀ ਦੇਰ ਤੱਕ ਭੁੱਲ ਜਾਇਓ ਕਿ ਸੱਚਖੰਡ ਦਾ ਰਸਤਾ ਮਿਲ ਜਾਏਗਾ।
ਲਾ ਕੇ ਚੱਲੋ। ਹਾਂਜੀ।
ਇੰਨਾ ਹੀ ਭਟਕਣਾ ਦੇ ਵਿੱਚ ਰਹਿ ਜਾਣਾ ਅਸੀਂ। ਸੰਤ ਸਹੇਲੇ ਸੱਚ ਵਰੋਲ, ਵਰੋਲਿਆਂ ਵਿੱਚੋਂ ਬਾਹਰ ਕਢਾਈ ਆ। ਕਿਹੜੇ ਸੰਤ? ਸੰਤ ਜਿਹੜੇ ਆ, ਸੰਤ ਦੋ ਅੱਖਰ ਆ, ਸੱਸੇ ਨੂੰ ਟਿੱਪੀ ਤੇ ਤੱਤਾ। ਸੰਤ ਤੋਂ ਪਹਿਲਾਂ ਸੰਨਿਆਸੀ ਆ ਜਾਂਦੇ ਆ ਤੇ ਤੱਤੇ ਤੋਂ ਤਿਆਗੀ ਆ ਜਾਂਦੇ ਆ। ਸੰਨਿਆਸੀ ਸਮਾਜ ਨਾਲੋਂ ਆਪਣੇ ਆਪ ਨੂੰ ਤਿਆਗ ਕਰਦਾ ਤੇ ਤਿਆਗੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲੋਂ ਖਤਮ ਕਰ ਦੇਣੇ, ਇਹਨੂੰ ਤਿਆਗ ਦੇਣਾ। ਉਹ ਜਿਹੜੇ ਵਰੋਲ ਕੇ ਉਹਨੇ ਆਪਣੇ ਚਰਨਾਂ ਦੇ ਵਿੱਚ ਲੈ ਕੇ ਜਾਣੇ ਆ। ਸੰਤ ਸਹੇਲੇ ਸੱਚ ਵਰੋਲ, ਵਰੋਲਿਆਂ ਵਿੱਚੋਂ ਬਾਹਰ ਕਢਾਈ ਆ। ਗੁਰਮੁਖੋ ਇਹ ਬਚਨ ਬੱਚਿਆਂ ਵਾਂਗ ਨਾ ਜਾਣਿਓ ਮਖੌਲ।
ਜੋ ਮਹਾਰਾਜ ਨੇ ਲਿਖਾਤਾ ਵਾ, ਜੋ ਸਮਝਾਤਾ, ਤੇ ਬੱਚਿਆਂ ਵਾਂਗ ਮਖੌਲ ਨਾ ਇਹਨੂੰ ਸਮਝ ਲਿਓ, ਨਹੀਂ ਤੇ ਰਗੜੇ ਜਾਣਾ। ਤੇ ਅਸੀਂ ਹੈ ਨਹੀਂ ਗੇ ਵੈਸੇ ਕਰਮਾਂ ਦੇ ਵਿੱਚ ਹੈਗੇ ਪੂਰੇ। ਇਹ ਬਚਨ ਬੱਚਿਆਂ ਵਾਂਗ ਨਾ ਜਾਣਿਓ ਜਗਤ ਮਖੌਲ, ਮਸ਼ਕਰਾ ਰੂਪ ਨਾ ਕੋਈ ਬਣਾਈਆ। ਤੁਹਾਡੇ ਸਾਹਮਣੇ ਤੁਹਾ ਤੁਹਾਡੇ ਸਾਹਮਣੇ ਸਭ ਦੇ ਪਰਦੇ ਦੇਵੇ ਫੋਲ।
ਜਿੱਥੇ ਉਹ
ਹੁਣ ਕੀ ਕਰੋਗੇ ਇੱਥੇ, ਕਿੱਧਰ ਨੂੰ ਭੱਜੋਗੇ?
ਉਹ
ਇਹ ਪਰਦੇ ਜਿਹੜੇ ਆ ਉਹ ਸਾਰੇ ਤੁਹਾਡੇ ਸਾਹਮਣੇ ਜਿਹੜੇ ਪਰਮਾਤਮਾ ਨੇ ਫੋਲ ਦੇਣੇ ਆ, ਤੇ ਫੋਲ ਕੇ ਤੈਨੂੰ ਦਿਖਾ ਦੇਣਾ ਵਾ ਕਿ ਆਹ ਵੇਖ ਲਾ ਕੀ ਕਰ ਰਿਹਾ ਵਾਂਗਾ।
ਉਹਦਾ ਬੋਲ ਦੇ ਯਾਰ
ਕਿਉਂਕਿ ਆਪਾਂ ਇਹ ਸੁਣਿਆ ਵੀ ਆ ਵੀ ਇਹ ਚਿੱਤਰ ਗੁਪਤ ਆ। ਚਿੱਤਰ ਗੁਪਤ ਦਾ ਮਤਲਬ ਹੁੰਦਾ ਗੁਪਤ ਚਿੱਤਰ ਬਣਾਉਣ ਵਾਲਾ। ਸਾਨੂੰ ਪਤਾ ਵੀ ਨਹੀਂਗਾ ਉਹ ਚਿੱਤਰ ਸਾਰੇ ਬਣ ਰਹੇ ਆ, ਬਣ ਕੇ ਉਹ ਤਸਵੀਰ ਜਿਹੜੀ ਉਹ ਸਾਹਮਣੇ ਤੇ ਤੁਹਾਡੇ ਸਾਹਮਣੇ ਉਹਨੇ ਰੱਖ ਦੇਣੀ ਵੀ ਆਹ ਲੈ ਦੇਖ, ਦੇਖ ਆਪਣੇ ਪਰਦੇ ਵੀ ਕੀ ਕਰਦਾ ਰਿਹਾ ਤੇ ਕਿਹੜੇ, ਹੁਣ ਤੂੰ ਦੱਸ ਵੀ ਕਿਹੜੇ ਪਾਸੇ ਜੋਗਾ ਵਾ।
ਉਹ ਬਣਾਈ ਆ। ਹਾਂ, ਆ ਵੇਖ ਲੋ, ਹੁਣ ਤੂੰ ਦੱਸ ਮੱਥਾ ਨੂੰ ਤੁਰਿਆ।
ਜਾਂ ਤੇ ਤੈਨੂੰ ਵਾਪਸ ਸੁੱਟੂੰਗਾ ਚੁਰਾਸੀ ਦੇ ਵਿੱਚ, ਤੇ ਕਦ ਆ ਕੇ ਚੁਰਾਸੀ ਦੇ ਵਿੱਚੋਂ ਮਾਨਸ ਜਨਮ ਦੇ ਵਿੱਚ ਆਏਗਾ, ਤੇ ਮਾਨਸ ਜਨਮ ਦੇ ਵਿੱਚ ਅਗਲੇ ਪਾਸੇ ਫੇਰ ਬੇੜਾ ਪਾਰ ਹੋਣਾ।
ਹਾਂ, ਫਿਰ ਉਹੀ ਰੂਲ ਮੰਨ ਕੇ ਤੇ ਫਿਰ ਪਹੁੰਚ
ਕਹਿੰਦੇ ਚਿੱਤਰ ਗੁਪਤ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏ।
ਹੂੰ ਕਿਆ ਮੁਖ ਦਿਖਲਾਏਗਾ। ਇਸ ਕਰਕੇ ਇਹ ਜਿਹੜੇ ਆ ਪਰਦੇ ਜਿਹੜੇ ਆ ਤੁਹਾਡੇ ਸਾਹਮਣੇ ਸਭ ਦੇ ਪਰਦੇ ਦੇਣੇ ਫੋਲ। ਚਾਰ ਕੁੰਟ ਖੋਜ ਖੁਜਾਈ ਆ, ਲੱਖ ਚੁਰਾਸੀ ਵਿੱਚੋਂ ਰੱਖਣੇ ਉਹ ਨਰੋਲ।
ਨਰੋਲ ਜਿਹਨੂੰ ਨਰੇ ਨਿਰੰਕਾਰ ਨੂੰ ਸ਼ੀਸ਼
ਐਰਾ ਵਗੈਰਾ ਨਹੀਂ ਹੈਗਾ। ਹਾਂ, ਤੇ ਜੇ ਲੱਖ ਚੁਰਾਸੀ ਵਿੱਚੋਂ ਰੱਖਣੇ ਉਹ ਨਰੋਲ ਜਿਹੜੇ ਨਿਰੇ ਨਿਰਵੈਰ ਨੂੰ ਸੀਸ ਝੁਕਾਈ ਆ, ਕਿਉਂਕਿ ਉਹ ਨਿਰਵੈਰ ਆ।
ਨੂੰ ਸ਼ੀਸ਼ ਨੂੰ
ਪਹਿਲਾਂ ਤੇ ਅਸੀਂ ਵੈਰ ਦੇ ਵਿੱਚੋਂ ਨਹੀਂ ਖਤਮ ਹੋ ਰਹੇ, ਵੈਰ ਦੇ ਵਿੱਚ ਹੀ ਆ ਲੜੀ ਜਾ ਰਹੇ ਆਪਸ ਵਿੱਚ, ਘਰਾਂ 'ਚ ਵੀ ਧੀਆਂ ਪੁੱਤਾਂ ਮਾਰਨਾ ਸੰਗਤ ਨਾਲ ਵੀ ਬਾਹਰੇ ਲੋਕਾਂ ਦੇ ਨਾਲ ਵੈਰ ਹੀ ਨਹੀਂ ਖਤਮ ਕਰ ਰਹੇ।
ਨਰ ਵੈਰ। ਹਾਂ, ਬਸ
ਤੇ ਇਸ ਕਰਕੇ ਉਹਨੇ ਜਿਹੜਾ ਵਾਗਾ ਰੱਖਣੇ ਕਿਹੜੇ ਨਰੋਲ ਆ, ਜਿਹੜੇ ਨਿਰੇ ਨਿਰਵੈਰ ਨੂੰ ਸੀਸ ਝੁਕਾ ਰਿਹਾ।
ਮੇਰੇ ਨਰਵਾਰ ਨੂੰ ਸ਼ੀਸ਼ ਨੂੰ
ਸੀਸ ਝੁਕਾਉਣ ਦਾ ਮਤਲਬ ਉਹਦੇ ਹੁਕਮ ਨੂੰ ਮੰਨਣਾ, ਕਿਉਂਕਿ ਉਹ ਨਿਰਵੈਰ ਆ, ਉਹਨੂੰ ਭਗਤ ਵੀ ਨਿਰਵੈਰ ਹੀ ਚਾਹੀਦੇ ਆ, ਵੈਰ ਵਾਲੇ ਵੈਰ ਦੇ ਵਾਲੇ ਜਿਹੜੇ ਉਹ ਨਹੀਂ ਚੱਲਣੇ।
ਮੰਨਣਾ, ਉਹ ਸ਼ੀਸ਼ ਨੂੰ ਆਪ ਦਾ ਰੂਪ ਬਣਾਓ।
ਬਾਕੀ ਸੁਣ ਲਓ, ਜਿਹੜੇ ਰੱਖਣੇ ਲੱਖ ਚੁਰਾਸੀ ਵਿੱਚੋਂ ਰੱਖਣੇ ਉਹ ਨਰੋਲ ਜਿਹੜੇ ਨਿਰੇ ਨਿਰਵੈਰ ਨੂੰ ਸੀਸ ਝੁਕਾਈ ਆ। ਬਾਕੀ ਸੁਣ ਲਓ, ਜਿਹੜੇ ਨਹੀਂ ਨਿਰਵੈਰ ਹੋਏ, ਧਰਤ ਮਾਤ ਦੀ ਧੌਲ ਸਵਾ ਕੇ ਗੋਦ, ਧੌਲਾਂ ਮਾਰ ਕੇ ਲੈਣੇ ਢਾਈ ਆ।
ਮਾਤਾ ਮਾ
ਬਾਕੀਆਂ ਦਾ ਹਾਲ ਸੁਣ ਲਓ ਵੀ ਉਹ ਧਰਤੀ ਦੇ ਵਿੱਚ ਠੋਕ ਦੇਣੇ ਆ, ਤੇ ਠੋਕਣੇ ਕਿੱਦਾਂ ਵਾ?
ਜਦੋਂ ਕੀ ਹੋਣਾ? ਹਾਂਜੀ, ਧੌਲਾ ਮਾਰ ਕੇ ਉਹਦੀ ਧੌਲਾ ਫਿਰ ਵੇਲੋ ਝੱਲੀ ਨਹੀਂ ਜਾਣੀ।
ਧੌਲਾਂ ਮਾਰ ਕੇ, ਧੌਲਾਂ ਮਾਰ ਕੇ, ਹਾਂ ਤੇ ਧੌਲਾਂ ਮਾਰ ਮਾਰ ਕੇ ਭੰਨ ਕੇ ਧਰਤੀ ਦੇ ਵਿੱਚੇ ਹੀ ਠੋਕ ਦੇਣੇ ਆ।
ਸਭ ਤੋਂ ਯੋਧਾ ਸੂਰਬੀਰ
ਇਸ ਕਰਕੇ ਵੀਰ ਮੇਰਿਓ, ਜਿੱਥੇ ਇਹ ਇਕੱਲੇ ਜਕਾਰਿਆਂ ਨਾਲ ਨਹੀਂ ਸਰਦਾ, ਜਦ ਤੱਕ ਉਹਦੇ ਅਸੂਲ ਜਾਂ ਰਹਿਤ ਅਸੂਲ ਨਹੀਂ ਮੰਨਦੇ, ਉਹਦੀ ਬਾਣੀ ਨੂੰ ਨਹੀਂ ਹੁਕਮ ਮੰਨਦੇ, ਉਨੀ ਦੇਰ ਤੱਕ ਕੁਛ ਨਹੀਂ ਮਿਲਣਾ।
ਰਹਿਤ ਵੀ ਰਹਿਤ ਨੂੰ ਮੰਨਣਾ
ਬਾਕੀ ਧਰਤ ਮਾਤ ਦੀ ਧੌਲ ਦੀ ਸਵਾ ਕੇ ਗੋਦ, ਧੌਲਾਂ ਮਾਰ ਕੇ ਲੈਣੇ ਢਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹਨਾਂ ਦੇ ਵਸਣਾ ਕੋਲ ਜਿਨ੍ਹਾਂ ਨੂੰ ਆਪਣੀ ਕੁੱਲ ਲਿਆ ਬਣਾਈ ਆ।
ਬਣਾਈ ਆ ਆਪ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਿਹਨਾਂ ਦੇ ਕੋਲ ਵਸਣਾ? ਜਿਨ੍ਹਾਂ ਨੂੰ ਆਪਣੀ ਕੁੱਲ ਵੈ ਕੁੱਲ 'ਚ ਬਣਾ ਲਿਆ। ਕੁੱਲ ਕਿਹੜੀ ਆ ਉਹਦੀ? ਨਿਰਵੈਰ ਦੀ ਕੁੱਲ ਜਿਹੜੀ ਆ ਉਹ ਨਿਰਵੈਰ ਆ। ਜਦ ਤੱਕ ਕੁੱਲ ਜਦ ਤੱਕ ਉਹ ਕੁੱਲ ਦੀ ਜਿਹੜਾ ਨਿਰਵੈਰ ਦੀ ਕੁੱਲ ਜਿਹੜੀ ਉਹ ਨਿਰਵੈਰ ਨਹੀਂ ਹੈ ਤੇ ਉਹਦੀ ਕੁੱਲ ਨਹੀਂ ਹੈ।
ਜਿਹੜਾ ਖੁਦ ਲਿਖਾ ਕੇ
ਇਸ ਕਰਕੇ ਹਰ ਸੰਗਤ ਜੀਓ, ਜਿਹੜੇ ਨਿਰਵੈਰ ਹੋਣਗੇ ਤੇ ਬਚ ਉਹੀ ਪਾਉਣਗੇ, ਕਿਉਂਕਿ ਉਹ ਨਰੋਲ ਉਹੀ ਆ ਜਿਹੜਾ ਨਿਰਵੈਰ ਆ। ਕਿਉਂਕਿ ਭਗਤਾਂ ਨੂੰ ਵੀ ਨਿਰਵੈਰ ਹੀ ਹੋਣਾ ਪਵੇਗਾ ਤੇ ਨਿਰਵੈਰ ਹੋ ਕੇ ਹੀ ਨਿਰਵੈਰ ਨੂੰ ਸੀਸ ਝੁਕਾਇਆ ਜਾਏਗਾ ਤੇ ਲਾਗੂ ਤਾਂ ਹੀ ਬਚ ਪਾਉਣਾ।
ਤਾਂ ਹੀ ਉਹਨਾਂ ਲਿਖਿਆ ਕਠਨ,
ਇਸ ਕਰਕੇ ਮਾਰਗ ਰਹਿਤ ਮਰਜ਼ਾਦਾ ਜਿਹੜੀ ਆ ਉਹ ਬਹੁਤ ਕਠਿਨ ਆ।
ਬਹੁਤ ਕਠਨ ਹੈ ਜੀ।
ਐਡਾ ਉਹਨੂੰ ਆਪਾਂ ਲਾਈਟਲੀ ਨਾ ਲਈਏ, ਜੇ ਲਾਈਟਲੀ ਲੈਂਦੇ ਆ ਤੇ ਫਿਰ ਉਹਦੇ ਵਿੱਚੋਂ ਕੁਛ ਨਹੀਂ ਮਿਲਦਾ। ਸੋ ਸੱਚੇ ਪਾਤਸ਼ਾਹ ਜੀ ਨੇ ਬਾਣੀ ਤਾਂ ਜਿਹੜੀ ਲਿਖਾਈ ਆ ਉਹ ਚੌਵੀ ਗ੍ਰੰਥ ਲਿਖਾਏ ਆ ਤੇ ਚੌਵੀ ਗ੍ਰੰਥਾਂ ਦੇ ਵਿੱਚ ਸੰਦੇਸ਼ ਬਹੁਤ ਵੱਡੇ ਵੱਡੇ ਆ। ਜਿਹੜੀ ਗੱਲ ਮੇਰੇ ਵੀਰ ਹੁਣੇ ਪੜ੍ਹ ਰਹੇ ਸੀਗੇ ਤੁਸੀਂ ਕਿ ਬਾਕੀ ਉਹ ਕਹਿੰਦੇ ਮੈਂ ਭਗਤੀ ਨਹੀਂ ਕਰਾਉਣੀ, ਸੱਚੇ ਪਾਤਸ਼ਾਹ ਨੇ ਲਿਖਾਇਆ ਸਤਾਈ ਪੋਹ ਦੀ ਲਿਖਤ ਹੈ, ਸ਼ਹਿਨਸ਼ਾਹੀ ਸੰਮਤ ਚਾਰ, ਜਨ ਭਗਤੋ ਇਹ ਸਿੱਖਿਆ ਲੈਣੀ ਸਿੱਖ, ਗੁਰਸਿੱਖੋ ਗੁਰਸਿੱਖ ਦਾ ਬਣੇ ਨਾ ਕੋਈ ਸ਼ਰੀਕ, ਵੈਰੀ ਬਣ ਕੇ ਵੈਰ ਨਾ ਕੋਈ ਕਮਾਈਆ, ਜਿਹੜਾ ਗੁਰਮੁਖ ਮੂੰਹੋਂ ਗਾਏ ਸੋਹੰ ਗੀਤ, ਉਹ ਪਿਓ ਦਾਦੇ ਦਾ ਵੈਰੀ ਹੋਵੇ ਫਿਰ ਵੀ ਹੱਥ ਲਾਓ ਮਲਾਈਆ। ਤੁਹਾਡੇ ਜੱਦੀ ਪੁਸ਼ਤੀ ਵੀ ਤੁਹਾਡੀ ਵੈਰ ਦੁਸ਼ਮਣੀ ਚੱਲਦੀ ਆ ਰਹੀ ਆ ਤੇ ਫਿਰ ਵੀ ਜੇਕਰ ਉਹਨੇ ਸੋਹੰਗ ਦਾ ਗੀਤ ਗਾਉਂਦਾ ਹੈ ਤੇ ਤੁਸੀਂ ਉਹਨੂੰ ਹੱਥ ਮਿਲਾਉਣਾ ਏ ਮਿਲਾਉਣਾ ਉਹਦੇ ਨਾਲ, ਕਿਉਂਕਿ ਵਿੱਚ ਵਿੱਚ ਉਹ ਆ ਗਿਆ ਪਰਮਾਤਮਾ।
ਉਹਦੇ ਵਿੱਚ ਜੋ ਬਣ ਗਿਆ ਮਿਲਾ ਦਿਓ, ਕਿਉਂਕਿ ਵਿੱਚ ਉਹ ਬਹਿ ਗਿਆ ਉਹਦੇ ਵਿੱਚ
ਜਿਹੜਾ ਕਿਉਂ ਤੁਹਾਡਾ ਸਾਹਿਬ ਦੋਨਾਂ ਦੇ ਵਿੱਚ ਵਿਚੋਲਾ ਇੱਕ ਵਿਖਾਈਆ, ਗੁਰਸਿੱਖ ਕਿਸੇ ਗੁਰਸਿੱਖ ਨੂੰ ਕਹੇ ਨਾ ਨੀਚ,
ਜੀਤ ਕੋਈ ਨੀਚ ਕੂੜਾ ਚਮਾਰ
ਚੂੜਾ ਚਮਾਰ ਰਸਨ ਬੋਲ ਨਾ ਕੋਈ ਸੁਣਾਈਆ, ਉਹਨਾਂ ਨੂੰ ਮਿਲਾਉਣ ਪਿੱਛੇ ਗੋਬਿੰਦ ਨੇ ਸ਼ਹੀਦ ਕਰਾ ਦਿੱਤੇ ਜੁਝਾਰ ਤੇ ਜਜੀਤ, ਅਜਲ ਨਾਲ ਪਰਨਾਈ ਆ, ਜਿਹੜੀ ਅੱਜ ਤੱਕ ਇਹ ਬਦਲ ਨਾ ਸਕੀ ਰੀਤ।
ਵਾਰ ਦਿੱਤੇ ਤੇ ਜੀਤ ਅਜੇ ਤੱਕ ਇਹ ਵੀ ਜਾਤ ਪਾਤ ਦੀ ਰੀਤ ਬਦਲੀ
ਕਿਉਂਕਿ ਜਾਤ ਪਾਤ ਦੀ ਵਿੱਥ ਅਜੇ ਤੱਕ ਨਹੀਂ ਟੁੱਟੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੇ ਸ਼ਹੀਦ ਕਰਾਏ ਸੀਗੇ ਆਪਣੇ ਚਾਰੇ ਸਾਹਿਬਜ਼ਾਦੇ ਤਾਂ ਆਪਣਾ ਸਾਰਾ ਸਰਬੰਸ ਵਾਰਿਆ ਸੀ ਤੇ ਸਾਰੀ ਦੁਨੀਆ ਨੂੰ, ਮਾਨਵਤਾ ਨੂੰ ਇੱਕ ਜਗ੍ਹਾ ਤੇ ਮਿਲਾਉਣ ਵਾਸਤੇ ਕੀਤਾ ਸੀ, ਪਰ ਇਹ ਰੀਤ ਜਿਹੜੀ ਉਹ ਅੱਜ ਤੱਕ ਵੀ ਨਹੀਂ ਬਦਲ ਸਕੀ।
ਅਜੇ ਨਹੀਂ ਖਤਮ ਹੋਈ। ਬਿਲਕੁਲ ਬਿਲਕੁਲ।
ਆ ਅੱਛਾ, ਇਸੇ ਕਰਕੇ ਗੋਬਿੰਦ ਦੁਬਾਰਾ ਫੇਰਾ ਪਾਈਆ, ਝਗੜਾ ਮੁੱਕਿਆ ਨਾ ਹਸਤ ਕੀਟ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਲੇਖੇ ਲਾਵੇ ਥਾਉ ਥਾਈ। ਹੁਣ ਇਹ ਕੰਡੀਸ਼ਨਾਂ ਜੇ ਸਾਰੀਆਂ ਆਪਾਂ ਫੁੱਲਫਿਲ ਕਰਦੇ ਹਾਂ ਤੇ ਫਿਰ ਜਿਹੜੀ ਆ ਭਗਤੀ ਵਾਲੀ ਰਹਿਤ ਆ, ਕਿਉਂਕਿ ਇਹਨਾਂ ਸਾਰੀਆਂ ਨੂੰ ਸਾਨੂੰ ਮੰਨਣਾ ਪਏਗਾ। ਫਿਰ ਹੋਰ ਜਿਹੜੀ ਆ ਸੱਚੇ ਪਾਤਸ਼ਾਹ ਨੇ ਇੱਥੇ ਲ- ਇਸੇ ਕਰਕੇ ਲਿਖਾਤਾ ਸੀਗਾ, ਮੈਂ ਕੋਈ ਭਗਤੀ ਨਹੀਂ ਕਰਾਉਣੀ, ਨਾਮ ਨਹੀਂ ਜਪਾਉਣਾ, ਨਾਮ ਨਹੀਂ ਜਪਾਉਣਾ, ਦਾਨ ਨਹੀਂ ਕਰਾਉਣਾ, ਪਾਣੀ ਨਾਲ ਨਹੀਂ ਨਹਾਉਣਾ, ਅਗਨ ਤੱਤ ਨਾਲ ਤਨ ਨਹੀਂ ਸੜਾਉਣਾ, ਖਾਕ ਭਭੂਤੀ ਨਹੀਂ ਮਿਲਾਉਣਾ, ਫੂੜੀਆਂ ਸਫਾਂ ਉੱਤੇ ਨਹੀਂ ਬਹਾਉਣਾ, ਚੱਲਦੇ ਫਿਰਦੇ ਪੰਜ ਵਾਰ ਢੋਲਾ ਸੋਹੰ ਮਹਾਰਾਜ ਢੋਲਾ ਗਾਉਣਾ, ਸੱਚਖੰਡ ਦਿਆਂ ਪਹੁੰਚਾਈ ਆ। ਕਿਉਂ? ਕਿਉਂਕਿ ਤੁਸੀਂ ਮੇਰੇ ਹੁਕਮ ਦੀ ਪਾਲਣਾ ਕਰ ਲਈ ਆ। ਜੇ ਹੁਕਮ ਮੰਨ ਲਿਆ ਵਾ ਤੇ ਸਾਰਾ ਕੁਝ ਹੋ ਗਿਆ, ਤੇ ਫਿਰ ਤੁਹਾਨੂੰ ਇਹਨਾਂ ਦੇ ਉੱਤੇ ਕੋਈ ਇਹੋ ਜਿਹੀਆਂ ਤਪ ਦੇਣ ਦੀ ਲੋੜ ਨਹੀਂ, ਕੋਈ ਭਗਤੀਆਂ ਲਾਉਣ ਦੀ ਲੋੜ ਨਹੀਂ, ਕੋਈ ਕਾਹੇ ਦੇ ਨਹੀਂ। ਇਸ ਕਰਕੇ ਸੱਚੇ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਕਰਨੀ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਆ। ਜੇ ਅਸੀਂ ਪਾਲਣਾ ਕਰ ਲਈ ਆ ਤੇ ਪਾਰ, ਤੇ ਨਹੀਂ ਤੇ ਵਿੱਚ ਮੰਝ ਧਾਰ।
ਬਾਬਾ ਜੀ ਦਾ।
ਇਸ ਕਰਕੇ ਆਪਾਂ ਇੱਥੇ ਹੀ ਸਮਾਪਤੀ ਕਰ ਦਈਏ, ਕਿਉਂਕਿ ਮਹਾਰਾਜ ਦੇ ਹੁਕਮ ਤਾਂ ਬਹੁਤ ਲੰਬੇ ਆ, ਹੁਕਮ ਬਹੁਤ ਜ਼ਿਆਦਾ ਹੈ, ਅਸੀਂ ਉਹਦੇ ਉੱਤੇ ਪੂਰੇ ਚੱਲ ਨਹੀਂ ਪਾ ਰਹੇ।
ਇਹਨਾਂ ਜਿਹੜਾ ਹੁਕਮ ਦੀ ਗੱਲ ਹੋ ਜਾਣੀ ਬਹੁਤ।
ਕੋਸ਼ਿਸ਼ ਕਰੋ ਕਿ ਇਸ ਮਾਇਆ ਜਾਲ ਦੇ ਵਿੱਚੋਂ ਉੱਭਰ ਕੇ ਥੋੜ੍ਹਾ ਮਹਾਰਾਜ ਨੂੰ ਆਪਣੇ ਆਪ ਨੂੰ ਸਟੇਬਲ ਕਰੋ, ਸਟੇਬਲ ਕਰਕੇ ਤੇ ਉਹਦੇ ਮਾਰਗ 'ਤੇ ਚੱਲੋ। ਜੋ ਪਿੱਛੇ ਵੇਲਾ ਬੀਤ ਗਿਆ ਉਹ ਤੇ ਵਾਪਸ ਆਉਣਾ ਨਹੀਂ, ਲੇਕਿਨ ਜਿਹੜਾ ਹੁਣ ਹੈਗਾ ਹੈ ਉਹਨੂੰ ਤੇ ਚਾਰ ਦਿਨ ਲੈ ਲਈਏ।
ਆਉਣਾ ਨਹੀਂ, ਉਹਨਾਂ ਨੂੰ ਚੱਲਣਾ ਜ਼ਰੂਰ।
ਹੂੰ ਚਲੋ ਇੱਥੇ ਹੀ ਮਹਾਰਾਜ ਕੋਲੋਂ ਮਿਹਰ ਮੰਗਦੇ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਸੱਚੇ ਪਾਤਸ਼ਾਹੀ ਕੋਲੋਂ ਔਰ ਸੰਗਤ ਕੋਲੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।